ਮੇਰਾ ਨਾਮ ਸੰਜੀਤ ਸਿੰਘ ਪੈਂਦਾ ਮੈਂ ਮਹਿੰਦਰਾ ਕਾਲਜ ਇਕਾਈ ਪੰਜਾਬ ਸਟੂਡੀਓ ਨੇ ਦਾ ਜਿਹੜਾ ਪ੍ਰਧਾਨ ਹੈਗਾ ਤੇ ਜਿਹੜਾ ਅੱਜ ਇਹ ਫੈਸਲਾ UGC ਨੇ ਕਰਿਆ ਵੀ ਜਿਹੜੇ ਕਾਲਜਾਂ ਨੂੰ ਆ ਆਟੋਨਮਸ ਜਿਹੜਾ ਬਣਾਇਆ ਜਾਊਗਾ ਮਤਲਬ ਖੁਦ ਨੂੰ ਤਿਆਰ ਬਣਾਇਆ ਜਾਊਗਾ ਇਸ ਕਰਕੇ ਅਸੀਂ ਇਸ ਅਸੀਂ ਇਹਨੂੰ ਦੂਜਾ ਨਾਮ ਪ੍ਰਾਈਵੇਟੇਸ਼ਨ ਦਿੰਨੇ ਆ ਵੀ ਇਹ ਪ੍ਰਾਈਵੇਟ ਕਰਨ ਚੱਲਿਆ ਜਿਹੜੀ ਕੇਂਦਰ ਸਰਕਾਰ ਆ ਉਹ ਹਰ ਇੱਕ ਚੀਜ਼ ਨੂੰ ਪ੍ਰਾਈਵੇਟੇਸ਼ਨ ਵੱਲ ਲੈ ਕੇ ਜਾ ਰਹੀ ਹੈ ਨਿੱਜੀਕਰਨ ਵੱਲ ਤੇ ਉਹ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਹਰ ਇੱਕ ਚੀਜ਼ ਦਾ ਅਸੀਂ ਸਾਡਾ ਸਿੱਧਾ ਤੇ ਸਾਡਾ ਇਹੀ ਆ ਵੀ ਪੂਰੇ ਪਟਿਆਲੇ ਚ ਇੱਕੋ ਦੋ ਕਾਲਜ ਜਿਹੜੇ ਸਹੀ ਚੱਲ ਰਹੇ ਆ ਜਿਹੜੀ ਇੱਕ ਮਹਿੰਦਰਾ ਕਾਲਜ ਇੱਕ ਬੁਮੇਨ ਕਾਲਜ ਜਿਹੜੀ ਨਿਊ 에ਜ ਕੁਸ਼ਮਨ 2020 ਆਈ ਆ ਉਸ ਤੇ ਸਾਫ ਲਿਖਿਆ ਹੋਇਆ ਵੀ ਜੇਕਰ ਕਿਸੇ ਕਾਲਜ ਦੀ 2000 ਤੋਂ ਗਿਣਤੀ ਘਟਾ ਹੈ ਉਹ ਕਾਲਜ ਬੰਦ ਹੋ ਜਾਣਗੇ ਜੇਕਰ ਇਹ ਪਟਿਆਲੇ ਚ ਝਾਤ ਮਾਰੀਏ ਫਸਰ ਪੜਿਆਲੇ ਪਟਿਆਲੇ ਦੀ ਤਾਂ ਉਹ ਆਪਣੇ ਨਿਆਲ ਕਾਲਜ ਨਾਬਾ ਕਾਲਜ ਘਨੌਰ ਕਾਲਜ ਇਹਨਾਂ ਦੀ ਗਿਣਤੀ 2000 ਤੋਂ ਘੱਟ ਆਏ ਆਟੋਮੈਟਿਕਲੀ ਬੰਦ ਹੋ ਜਾਣਗੇ ਬੱਚੇ ਮਹਿੰਦਰਾ ਕਾਲਜ ਤੇ ਬੂਮੈਨ ਕਾਲਜ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਇਹਨਾਂ ਨੂੰ ਸਿੱਧੇ ਰੂਪ ਜਿਦਾ ਖਤਮ ਨਹੀਂ ਕੀਤਾ ਜਾ ਸਕਦਾ ਸਰਕਾਰ ਇਹਨਾਂ ਨੂੰ ਪ੍ਰਾਈਵੇਟ ਕਰਕੇ ਇਹ ਇਹ ਇਹਨਾਂ ਤੋਂ ਹੱਥ ਛਕਣਾ ਚਾਹੁੰਦੀ ਆ ਇਸ ਕਰਕੇ ਅਸੀਂ ਸਰਕਾਰ ਅੱਜ ਕਲਾਸਾਂ ਦਾ ਬਾਈਕਾਟ ਕਰਕੇ ਸਰਕਾਰ ਦੇ ਖਿਲਾਫ ਵਿਰੋਧ ਕਰ ਰਹੇ ਹਾਂ ਤੇ ਅਸੀਂ ਆਨੰਦ ਟਾਈਮ 'ਚ ਇਹ ਤੋਂ ਵੱਡਾ ਇਹਨੂੰ ਮਹਿੰਦਰਾ ਕਾਲਜ ਨੂੰ ਹੋ ਸਕਦਾ ਇਹਨੂੰ ਸੈਂਟਰ ਬਣਾਈਏ ਪੂਰੇ ਪੰਜਾਬ ਦਾ ਤੇ ਵੱਡੇ ਵੱਡੇ ਪ੍ਰਦਰਸ਼ਨ ਜਿਹੜੇ ਅਸੀਂ ਕਰੀਏ ਵਿਦਿਆਰਥੀ ਇਹ ਵੱਲੋਂ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਜਨਰਲ ਸਕੱਤਰ ਅਸੀਂ ਅੱਜ ਮਹਿੰਦਰਾ ਕਾਲਜ ਦੇ ਵਿੱਚ ਵਿਦਿਆਰਥੀਆਂ ਦੀ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰੋਟੈਸਟ ਦੇ ਰੂਪ ਚ ਕਰ ਰਹੇ ਆ ਇਹਦਾ ਕਾਰਨ ਇਹ ਹੈ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਨੇ ਭਾਜਪੀ ਨੇ ਧੱਕੇ ਨਾਲ ਇਹਨਾਂ ਕਾਲਜਾਂ ਨੂੰ ਇਹ ਕਹਿ ਦਿੱਤਾ ਹੈਗਾ ਕਿ ਇਹ ਅੱਠ ਪੰਜਾਬ ਦੇ ਵੱਡੇ ਕਾਲਜ ਆ ਜਿਨ੍ਹਾਂ ਚ ਮਹਿੰਦਰਾ ਕਾਲਜ ਪਟਿਆਲਾ ਵੀ ਹੈ ਤੇ ਗਵਰਨਮੈਂਟ ਵਿਮਨ ਕਾਲਜ ਜਿਹੜਾ ਪਟਿਆਲੇ ਦਾ ਉਹ ਵੀ ਸ਼ਾਮਲ ਹੈਗਾ ਇਸ ਤੋਂ ਬਿਨਾ ਮਲੇਰ ਕੋਟਲਾ ਮੁਹਾਲੀ ਲੁਧਿਆਣਾ ਤੇ ਅੰਮ੍ਰਿਤਸਰ ਦੇ ਕਾਲਜ ਆ ਸਾਰੇ ਕਾਲਜਾਂ ਨੂੰ ਖੁਦਮੁਖਤਿਆਰ ਕਾਲਜ ਬਣਾਉਣ ਦੇ ਨਾਂ ਤੇ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਸਾਧਨ ਆਪ ਚਟਾਓ ਇਹ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧਣ ਦੇ ਕਦਮ ਹੈ ਪਹਿਲਾਂ ਹੀ ਇਸ ਕਾਲਜ ਦੇ ਵਿੱਚ ਮਿਹੰਦਰਾ ਕਾਲਜ ਵਿੱਚ ਕਾਲਜ ਸਰਕਾਰੀ ਹੈ 3000 ਵਿਦਿਆਰਥੀ ਇੱਥੇ ਪ੍ਰਾਈਵੇਟ ਤੌਰ ਤੇ ਪੜਦਾ ਉਹ ਉਹਨਾਂ ਦੇ 셀ਫ ਫਾਈਨਾਂਸਡ ਕੋਰਸ ਹੈ ਉਹਨਾਂ ਦੇ ਅਧਿਆਪਕਾਂ ਦੀਆਂ ਤਨਖਾਹਾਂ ਵੀ ਵਿਦਿਆਰਥੀਆਂ ਤੋਂ ਤਾਂ ਫਿਰ ਅਸੀਂ ਟੈਕਸ ਕਾਦੇ ਲਈ ਦਿੰਨੇ ਆ ਇਹ ਸਾਡੇ ਉਹ ਵੱਡੇ ਕਾਲਜ ਆ ਜਿਨ੍ਹਾਂ ਨੂੰ ਇਹ ਪ੍ਰਾਈਵੇਟ ਕਰਨ ਜਾ ਰਹੇ ਆ ਇਹ ਫੈਸਲਾ ਪੰਜਾਬ ਸਰਕਾਰ ਦੀ ਇੰਨੀ ਨਲਾਇਕੀ ਹੈ ਜਿਹੜੀ ਆਪਦੇ ਆਪ ਨੂੰ ਇਹ ਦਾਵਾ ਕਰਦੀ ਹੈ ਕਿ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਏ ਹਾਂ ਉਹਨਾਂ ਵੱਲੋਂ ਹਲੇ ਤੱਕ ਨਾ ਕੋਈ ਸਟੇਟਮੈਂਟ ਦਿੱਤੀ ਗਈ ਹੈ ਨਾ ਕੋਈ ਭਗਵੰਤ ਮਾਨ ਦੀ ਸਟੇਟਮੈਂਟ ਆਈ ਹੈ ਪਰ ਅਸੀਂ ਜਿਹੜਾ ਇਹ ਫੈਸਲਾ ਵਾਪਸ ਕਰਾ ਕੇ ਹਟਣਾ ਔਰ ਅਸੀਂ ਇਹਨਾਂ ਕਾਲਜਾਂ ਨੂੰ ਪੰਜਾਬੀ ਯੂਨੀਵਰਸਿਟੀ ਨਾਲੋਂ ਜਾਂ ਬਾਕੀ ਯੂਨੀਵਰਸਿਟੀਆਂ ਨਾਲੋਂ ਡੀਫੀਲੀਏਟ ਨਹੀਂ ਹੋਣ ਦੇਣਾ ਔਰ ਇਹਨਾਂ ਨੂੰ ਪ੍ਰਾਈਵੇਟ ਹੈ ਜਿਹੜਾ ਉਹ ਨਹੀਂ ਹੋਣ ਦੇਣਾ ਹੈਗਾ ਇਹ ਤੁਹਾਡੀ ਮੰਗ ਨਹੀਂ ਪੂਰੀ ਆ ਦੇਖੋ ਮੰਗ ਨਹੀਂ ਪੂਰੀ ਕਰਦੇ ਤਾਂ ਇਹ ਮੂਵਮੈਂਟ ਵੱਡੀ ਹੋਣੀ ਹੋਣੀ ਹੈ ਤੈਅ ਆ ਅਸੀਂ ਇਸ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕਾਲਜਾਂ ਨੂੰ ਚਾਹੇ ਇਹ ਕਾਲਜ ਫਿਰ ਬੰਦ ਹੋਣ ਜਾਂ ਅਸੀਂ ਡੀਪੀਆਈ ਦਫ਼ਤਰ ਘੇਰੀਏ ਜਾਂ ਅਸੀਂ ਕਿਸੇ ਸੜਕਾਂ ਤੇ ਉਤਰ ਗਏ ਕਿਉਂਕਿ ਸਾਡੇ ਨਾਲ ਇਥੋਂ ਦੀਆਂ ਅਧਿਆਪਕ ਜਥੇਬੰਦੀਆਂ ਤੇ ਇਥੋਂ ਦੇ ਨਾਨ ਟੀਚਿੰਗ ਕਰਮਚਾਰੀ ਤੇ ਪੰਜਾਬ ਦੇ ਆਮ ਲੋਕਾਂ ਵੱਲੋਂ ਵੀ ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਸਾਡੇ ਜਿਹੜਾ ਨਲਕ ਸੰਪਰਕ ਕੀਤਾ ਜਾ ਰਿਹਾ ਹੈਗਾ ਤੇ ਇਹ ਸਾਂਝਾ ਸੰਘਰਸ਼ ਬਣਾ ਕੇ ਇਸ ਤੇ ਅਸੀਂ ਅਗਲਾ ਜਿਹੜਾ ਐਕਸ਼ਨ ਹੈ ਉਹ ਪੰਜਾਬ ਸਰਕਾਰ ਖਿਲਾਫ ਕਰਾਂਗੇ ਅੱਜ ਜਿਹੜਾ ਸਾਡਾ ਕਲਾਸਾਂ ਦਾ ਬਾਈਕਾਟ ਕਰਕੇ ਅਸੀਂ ਅੱਜ ਕਲਾਸਾਂ ਨਹੀਂ ਲਾਵਾਂਗੇ ਕਾਲਜ ਦੇ ਵਿੱਚ ਇੱਥੇ ਅਸੀਂ ਪ੍ਰੋਟੈਸਟ ਕਰਾਂਗੇ ਇਸ ਤੋਂ ਬਾਅਦ ਅਸੀਂ ਮਾਰਚ ਕਰਕੇ ਪ੍ਰਿੰਸੀਪਲ ਨੂੰ ਮੰਗ ਪੱਤਰ ਦੇਵਾਂਗੇ ਕਿ ਇਹ ਕਾਲਜ ਜਿਹੜਾ ਹੈਗਾ ਉਹ ਬਿਲਕੁਲ ਵੀ ਆਟੋਨਮਸ ਲਈ ਅਪਲਾਈ ਜਿਹੜਾ ਹੈਗਾ ਉਹ ਨਹੀਂ ਕਰੂਗਾ